ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਵੀਡੀਓ ਲਾਈਵ ਹੋਏ ਆ ਜੀ। ਪਰਚੀਆਂ ਕੱਟੀਆਂ ਜਾ ਰਹੀਆਂ ਪਿੰਡ ਜਮਸ਼ੇਰ ਦੇ ਵਿੱਚ, ਜਿਹੜੇ ਫ੍ਰੀ ਕਣਕ ਵਾਲੀਆਂ, ਤੇ ਹਰ ਵਾਰੀ ਕੋਈ ਨਾ ਕੋਈ ਰਫੜ ਪਿਆ ਰਹਿੰਦਾ ਆ। ਇਹ ਲੜਾਈ ਚੱਲਦੀ ਰਹਿੰਦੀ ਆ ਕਿ ਪਰਚੀਆਂ 'ਚ ਰਸ਼ ਬਹੁਤ ਪੈ ਜਾਂਦਾ ਆ। ਤੁਹਾਨੂੰ ਅੱਜ ਦੇ ਹਾਲਾਤ ਵੀ ਦਿਖਾਉਂਦੇ ਆ। ਸੜਕ ਵਾਲੇ ਗੁਰਦੁਆਰਾ ਸਾਹਿਬ ਕੱਟੀਆਂ ਜਾ ਰਹੀਆਂ ਪਰਚੀਆਂ ਤੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਆ ਪਿੱਛੇ ਨੂੰ, ਤੇ ਦੋ ਮਸ਼ੀਨਾਂ ਚੱਲ ਰਹੀਆਂ ਆ। ਤੇ ਜਦੋਂ ਆਪਾਂ ਜਿਹੜੇ ਅਧਿਕਾਰੀ ਇੱਥੇ ਪਰਚੀਆਂ ਕੱਟਦੇ ਆ, ਉਹਨਾਂ ਨਾਲ ਗੱਲ ਕਰਦੇ ਆ ਕਿ ਇਹਨੂੰ ਵਾਰਡ ਵਾਈਜ਼ ਜਾਂ ਮਹੱਲੇ ਵਾਈਜ਼ ਕਰ ਦਿਓ, ਉਹ ਕਹਿੰਦੇ ਅਸੀਂ ਕਰਕੇ ਦੇਖਿਆ ਆ, ਪਰ ਕਰਕੇ ਸਾਹਿਬ ਕੋ ਆਂਟੀ ਹੁਣੀ ਬੈਠੇ ਕਹਿੰਦੇ ਕਰਕੇ ਦੇਖਿਆ, ਪਾਸੇ ਵਾਲੇ ਕਟਾ ਲਿਆ ਕਰੋ ਪਾਸੇ ਪਾਸੇ ਵਾਈਜ਼, ਪਰ ਕੋਈ ਵੀ ਗੱਲ ਨਹੀਂ ਸੁਣਦਾ। ਜਦੋਂ ਮਾਨਾ ਵਾਲੇ ਪਾਸੇ ਕੱਟੀਆਂ ਜਾਂਦੀਆਂ ਤਾਂ ਬਾਕੀ ਪਾਸੇ ਵੀ ਸਾਰੇ ਉੱਥੇ ਪਹੁੰਚ ਜਾਂਦੇ ਆ। ਜੇ ਬਗੀਚੀ ਮਹੱਲੇ ਕੱਟੀਆਂ ਜਾਂਦੀਆਂ, ਉੱਥੇ ਵੀ ਸਾਰੇ ਪਹੁੰਚ ਜਾਂਦੇ ਆ। ਤੇ ਬੇਨਤੀ ਆ ਪਿੰਡ ਵਾਲਿਆਂ ਨੂੰ ਵੀ ਕਿ ਇੰਨੀਆਂ ਲੰਬੀਆਂ ਲੰਬੀਆਂ ਕਤਾਰਾਂ ਲਾਉਣ ਨਾਲੋਂ ਤੁਸੀਂ ਵੀ ਭਾਈ ਜਿਹੜੇ ਜਿਹੜੇ ਪਾਸੇ ਦੀ ਵਾਰੀ ਹੁੰਦੀ ਆ, ਉਸ ਉਸ ਪਾਸੇ ਪਰਚੀਆਂ ਕਟਾ ਲਿਆ ਕਰੋ, ਕਿਉਂਕਿ ਪਰਚੀ ਹਰੇਕ ਦੀ ਕੱਟ ਹੀ ਹੋਣੀ ਆ। ਹੁਣ ਦੇਖੋ, ਇੰਨੀ ਗਰਮੀ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਆ ਤੇ ਦੇਖ ਲਓ ਤੁਸੀਂ ਹਾਲ। ਤੇ ਦੂਜੀ ਵਾਰ ਇਹ ਪਰਚੀਆਂ ਕੱਟੀਆਂ ਜਾ ਰਹੀਆਂ ਆ। ਬੇਨਤੀ ਆ ਸਾਰੇ ਨਗਰ ਨੂੰ ਕਿ ਮਹੱਲੇ ਵਾਈਜ਼ ਪਰਚੀ ਕਟਾਇਆ ਕਰੋ। ਤੁਹਾਡੇ ਮਹੱਲੇ 'ਚ ਆ ਕੇ ਬੰਦਾ ਬਹਿੰਦਾ ਆ, ਪਰਚੀਆਂ ਕੱਟਦਾ ਆ, ਉਹਦੇ ਵਿੱਚ ਕੀ ਆ, ਪਬਲਿਕ ਵੀ ਘੱਟ ਹੋਊਗੀ, ਰਸ਼ ਘੱਟ ਪੈਣਾ ਤੇ ਜਲਦੀ ਕੰਮ ਹੋ ਜਾਣਾ ਤੇ ਕਿਸੇ ਦੀ ਲੜਾਈ ਨਹੀਂ ਹੋਣੀ। ਤੇ ਜਿਹੜੇ ਅਧਿਕਾਰੀ ਕੰਮ ਕਰਦੇ ਆ, ਪੰਚਾਇਤ ਮੈਂਬਰ ਨਾਲ ਹੁੰਦੇ, ਉਹਨਾਂ ਨੂੰ ਵੀ ਬੇਨਤੀ ਆ, ਇਹਨਾਂ ਨੂੰ ਉਹਨਾਂ ਨੂੰ ਵੀ ਬੇਨਤੀ ਆ ਕਿ ਭਾਈ ਪਾਸੇ ਵਾਈਜ਼ ਕਰ ਦਿਓ ਇੱਕ ਵਾਰੀ। ਜਿਹੜਾ ਇੱਕ ਪਾਸੇ ਦੂਜੇ ਪਾਸੇ ਜਾ ਕੇ ਆਊਗਾ, ਉਹਦੀ ਪਰਚੀ ਨਾ ਕੱਟੋ। ਉਹ ਆਪਣੀ ਜ਼ਿੰਮੇਵਾਰੀ ਤੇ ਪਰਚੀ ਕਟਾਉਣ ਜਾਊਗਾ, ਪਰ ਉਹਦੀ ਪਰਚੀ ਨਾ ਕੱਟੀ ਜਾਵੇ ਜੇ ਉਹ ਉਸ ਪਾਸੇ ਦਾ ਨਹੀਂ ਹੈਗਾ। ਤੇ ਉਹਦੇ ਨਾਲ ਕੰਮ ਸੌਖਾ ਹੋ ਜਾਊਗਾ। ਬਹੁਤ ਸਾਰੇ ਵੀਰ ਭੈਣਾਂ ਦਿਹਾੜੀਦਾਰ ਆ, ਜਿਹੜੇ ਦਿਹਾੜੀ ਤੋੜ ਕੇ ਆਉਂਦੇ ਆ, ਦੁਕਾਨਾਂ ਬੰਦ ਕਰਕੇ ਆਏ ਹੋਏ ਆ। ਹਵੀਰ ਹੁਣੀ, ਲਖਵੀਰ ਹੁਣੀ ਖੜੇ ਆ, ਲੱਕੀ ਭਾਜੀ ਖੜੇ ਆ। ਇਹਦੇ ਹੋਰ ਸਾਡੀਆਂ ਬੀਬੀਆਂ ਭੈਣਾਂ ਘਰ ਦੇ ਕੰਮ ਛੱਡ ਕੇ ਆਈਆਂ, ਬਹੁਤ ਜ਼ਰੂਰੀ ਕੰਮ ਹੁੰਦੇ ਆ ਕਈ ਵਾਰੀ। ਤੇ ਤੇ ਬੇਨਤੀ ਆ ਕਿ ਬੇਨਤੀ ਮੰਨੋ ਇਸ ਚੀਜ਼ ਨੂੰ, ਆਪਣਾ ਪਿੰਡ ਆ ਜੀ ਤੇ ਨਗਰ ਦੇ ਵਿੱਚ ਆਪਾਂ ਪੰਚਾਇਤ ਦੇ ਨਾਲ ਜਿਹੜੇ ਅਧਿਕਾਰੀ ਆਉਂਦੇ ਪਰਚੀਆਂ ਕੱਟਣ, ਉਹਨਾਂ ਨੂੰ ਕਹਿ ਕੇ ਇਹਨੂੰ ਮਹੱਲਾ ਵਾਈਜ਼ ਕਰਵਾ ਸਕਦੇ ਆ, ਪਰ ਦੂਜੇ ਮਹੱਲਿਆਂ ਵਾਲੇ ਆਪਣੇ ਆਪ ਤੇ ਕੰਟਰੋਲ ਰੱਖਣ ਕਿ ਭਾਈ ਅੱਜ ਨਹੀਂ ਜਾਣਾ, ਇਹ ਪਰਚੀ ਕੱਟ ਹੀ ਹੋਣੀ ਆ। ਸਬਰ ਦੇ ਨਾਲ ਆਪਾਂ ਪਰਚੀ ਕਟਾਇਆ ਕਰੀਏ ਮਹੱਲੇ ਵਾਈਜ਼, ਆਪਣੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਹੋਣਾ ਆ, ਨਾ ਕਿ ਆਪਾਂ ਲੜਨ ਦੇ ਨਾਲ। ਜਦੋਂ ਆਪਾਂ ਇੱਕ ਪਾਸੇ ਇਕੱਠੇ ਹੁੰਦੇ, ਦੇਖੋ ਉਦੋਂ ਟਾਈਮ ਵੀ ਵੱਧ ਲੱਗਦਾ ਕਿ ਲੜਾਈਆਂ ਹੁੰਦੀਆਂ ਆ। ਹੁਣ ਆਂਟੀ ਦੀ ਮਜਬੂਰੀ ਹੈ, ਇਹਨਾਂ ਨੂੰ ਸਮਝਾ ਰਹੇ ਆ ਕਿ ਤੁਸੀਂ ਕੱਲ੍ਹ ਨੂੰ ਕਟਾ ਲਈਓ, ਪਰਸੋਂ ਕਟਾ ਲਈਓ, ਪਰ ਨਹੀਂ ਮੰਨ ਰਹੇ। ਇਦਾਂ ਹੀ ਸਾਰੇ ਜਿੰਨੇ ਵੀ ਇੱਥੇ ਖੜੇ ਆ, ਉਹ ਸਾਰੇ ਕੰਮ ਕਾਰ ਵਾਲੇ ਆ, ਕੋਈ ਅੱਜ ਦੇ ਟਾਈਮ 'ਚ ਵਿਹਲਾ ਨਹੀਂਗਾ। ਤੇ ਇਸ ਬੇਨਤੀ ਨੂੰ ਪ੍ਰਵਾਨ ਕਰਿਓ ਭਾਈ ਸਾਰੇ, ਆਪ ਵਿੱਚ ਪਿੰਡ ਵਾਲੇ ਸਾਰੇ ਸਿਆਣੇ ਆ, ਇਹ ਸਿਆਣਪ ਵਰਤਦੇ ਹੋਏ ਆਪਾਂ ਇਹਨੂੰ ਪਾਸੇ ਵਾਈਜ਼ ਕਰੀਏ ਤੇ ਪਾਸੇ ਦੇ ਵਿੱਚ ਕੋਈ ਦੂਜਾ ਪਾਸੇ ਵਾਲਾ ਨਾ ਵੜੇ, ਆਰਾਮ ਨਾਲ ਪਰਚੀਆਂ ਕੱਟ ਹੋਣ ਤੇ ਜਲਦੀ ਕੰਮ ਨਿਬੜੂਗਾ। ਠੀਕ ਹੈ ਜੀ, ਇਹ ਬੇਨਤੀਆਂ ਆ, ਜਰੂਰ ਵੀਡੀਓ ਨੂੰ ਸ਼ੇਅਰ ਕਰੋ। ਦੇਖੋ ਹੁਣ ਲੰਮੀਆਂ ਲਾਈਨਾਂ ਆ, ਹੱਲੇ ਇਹ ਦੁਪਹਿਰ ਤੋਂ ਸ਼ਾਮ ਹੋਣੀ ਆ ਤੇ ਜਿਹੜੇ ਆ ਵੀਰ ਭੈਣਾਂ ਭੂਆ ਹੁਣੀ ਬੈਠੇ ਆਂਟੀ ਹੁਣੀ, ਇਹਨਾਂ ਰੋਟੀ ਖਾਣ ਦਾ ਵੀ ਟਾਈਮ ਨਹੀਂ ਮਿਲਦਾ ਹੈਗਾ, ਕਿਉਂਕਿ ਲੋਕੀ ਕਹਿੰਦੇ ਅਸੀਂ ਵਿਹਲੇ ਨਹੀਂਗੇ, ਅਸੀਂ ਆਏ ਆ, ਤੇ ਇਹਨਾਂ ਨਾਲ ਫੇਰ ਲੜਦੇ ਆ। ਤੇ ਇਹ ਆਪਣੇ ਭਰਾ ਹੀ ਭੈਣਾਂ ਹੀ ਆ। ਤੇ ਬੇਨਤੀ ਆ, ਇਹ ਜਿਹੜੀ ਗੱਲ ਆਪਾਂ ਕਰ ਰਹੇ ਆ, ਇਹਨੂੰ ਆਪਾਂ ਅਮਲ ਵਿੱਚ ਲੈ ਕੇ ਆਈਏ ਕਿ ਪਾਸੇ ਵਾਈਜ਼ ਜਿਹੜਾ ਕੰਮ ਹੋ ਜਾਵੇ ਤਾਂ ਬਹੁਤ ਵਧੀਆ ਆ।